ਬਾਕੀ ਕੋਈ ਵੀ ਨਹੀਂ ਹੈਗਾ ਸੀ। ਤੇ ਅੱਜ ਆਪਾਂ ਤੁਹਾਨੂੰ ਜਿਵੇਂ ਕਿ ਪਤਾ ਕਾਈਟ ਸੀਜ਼ਨ ਚੱਲਣ ਦਾ, ਚੈੱਕ ਕਰੋ। ਆਹ ਦਿਖਾਈ ਕਿੱਦਾਂ ਦਾ ਓਏ। ਹਾਂਜੀ, ਕਿਹੜਾ ਸਿੱਧਾ ਕਰ। ਹਾਂ, ਅੱਜ ਆਪਣੇ ਕੋਲ ਦੋ ਤਿੰਨ ਵਾਹਵਾ ਹੈਗੇ ਗੁੱਡੇ ਦੇ ਥੱਲੇ ਪਏ ਬਾਕੀ ਘਰ। ਤੇ ਬਾਕੀ ਵੇਖਦੇ ਅੱਜ ਆਪਾਂ ਕੀ ਕਰਨਾ ਵਲੋਗ ਚ। ਸੋਚਿਆ ਤਾਂ ਹੈਗਾ ਬਲੂਨ ਫਰਾ ਕੇ ਨਾ, ਕਾਈਟ ਤੇ ਹਰ ਕੋਈ ਉਡਾ ਲੈਂਦਾ, ਆਪਾਂ ਸੋਚਿਆ ਕਿ ਬਲੂਨ ਬੰਨ੍ਹ ਕੇ ਨਾ ਉਹਦੇ ਨਾਲ ਜਿੱਦਾਂ ਕਾਈਟ ਬੰਨ੍ਹਦੇ ਹੁੰਦੇ ਛੋਟੀਆਂ ਛੋਟੀਆਂ, ਉੱਦਾਂ ਕਰਦੇ। ਵੇਖਦੇ ਬਾਕੀ ਕੀ ਬੌਣ ਚਾਲ ਭਰਦਾ। ਹਵਾ ਤੇ ਕੋਈ ਵਧਣ ਨਹੀਂ ਦੇ, ਹਵਾ ਨਹੀਂ ਨਾ ਚੱਲਣ ਦੇਣੀ ਸਹੀ,
ਬਿਲਕੁਲ ਨਹੀਂ ਚੱਲਣ ਡਿਆ।
ਬਿਲਕੁਲ ਨੀ ਚੱਲਣ ਦੇ। ਠੀਕ ਹੈ, ਬਾਕੀ ਪਤੰਗ ਤੇ ਕੋਈ ਵਧਣ ਨਹੀਂ ਡਈ, ਧੁੱਪ ਬਹੁਤ ਜ਼ਿਆਦਾ ਵਾ। ਤੇ ਬਾਕੀ ਦੇਖਦੇ ਆ ਜਦੋਂ ਹੁਣ ਮਿੰਟੋ ਮਿੰਟ ਬਲੂਨ ਫਰਾਉਨੇ ਆ ਤੇ ਤੁਹਾਨੂੰ ਵੀ ਦਿਖਾਉਨੇ। ਜੁੜੇ ਰਹੋ ਵਲੋਗ ਦੇ ਨਾਲ, ਵਧੀਆ ਲੱਗੂ। ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਓ। ਇੱਕ ਪਿੱਛੇ ਉਹ ਵਧਣ ਦੀ ਪਤੰਗ, ਤੇ ਬਸ ਹੁਣ ਮਿੰਟੋ ਮਿੰਟ ਉਹਨਾਂ ਵਧਾਵਾਂਗੇ। ਓਕੇ ਰਿਪੋਰਟ ਕੰਮ ਕਰਾ ਦਾਂਗੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਮੈਂਟ ਨਾ ਕਰਨਾ ਭੁੱਲਿਓ। ਤੇ ਬਸ ਹੁਣ ਮਿੰਟੋ ਮਿੰਟ ਬਲੂਨ ਫਰਾਈਏ ਤੇ ਫਿਰ ਤੁਹਾਨੂੰ
ਫਿਰ ਤੁਹਾਨੂੰ ਮਿਲਦੇ।
ਹਾਂਜੀ। ਲੋ ਵੀ ਮਿੱਤਰੋ, ਫਲਾਈ ਆ ਫਲਾਈ ਜਾਗਾ। ਕਿੰਨੇ ਆ ਹਲੇ? ਨਾਲੋਂ ਨਾਲ ਬੰਨੀ ਜਾਣੇ ਹਨਾ, ਉਦਾਂ ਫਿਰ ਟਾਈਮ ਬੜਾ ਲੱਗਣਾ ਵਾ। ਥੋੜਾ ਹੋਰ ਵੱਡਾ ਕਰ ਲੈ, ਹੌਲੇ ਹੋ ਜੂਗੇ ਨਾ ਉਹਨੇ।
ਇੰਨਾ ਕੁ ਠੀਕ ਆ?
ਨਹੀਂ ਨਹੀਂ, ਵੱਡਾ ਕਰ, ਗੰਢ ਮਾਰਨੀ ਹੁੰਦੀ ਆ। ਹੂੰ, ਚੰਗਾ ਚੰਗਾ, ਬੜਾ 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 ਵਾ ਜੱਸੀ, ਬੜਾ ਉਧਰ ਵੇਖ ਲੈ ਜੇ। ਹਾਂ, ਬੜਾ ਬੜਾ ਵਾ, ਇੰਨੇ ਇੰਨੇ ਕਰ ਲਾ। ਚੱਲ, ਫੜਨਾ ਨਹੀਂ ਚਾਹੀਦਾ ਕੋਈ ਵੀ, ਚਾਹੇ ਤੈਨੂੰ ਲੱਗਾ ਪਤਾ। ਵੇਖਦੇ ਪਹਿਲਾਂ ਕੌਣ ਗੰਢ ਮਾਰਦਾ। ਓ ਬੱਲੇ, ਤੂੰ ਨਹੀਂ ਫਲਾਉਣਾ, ਫਲਾ ਦੋ ਮਿੰਟੋ ਮਿੰਟ। ਲੋ ਮਿੱਤਰੋ, ਤੁਸੀਂ ਟਾਈਮ ਲੈਸ ਇੰਜੋਏ ਕਰੋ। ਫਾਈਨਲੀ ਮਿੱਤਰੋ, ਇੱਧਰ ਇੰਨੇ ਕੁ ਭਗਾਨੇ ਹੋਏ ਆ ਤੇ ਬਾਕੀ ਦੇ ਆ ਆਪਣੇ ਵੀਰ ਭੈਣ ਭਰਾਓ। ਫਲਾਈ ਜਾ ਮਿੰਟੋ ਮਿੰਟ। ਤੇ ਬਸ ਬਾਕੀ ਧੁੱਪ ਯਾਰ ਬਹੁਤ ਜ਼ਿਆਦੀ, ਹਵਾ ਪੂਰੀ ਚੱਲ ਗਈ। ਓਕੇ ਰਿਪੋਰਟ ਭਗਾਨਿਆਂ ਤੁਸੀਂ ਪਤਾ ਕਰ ਹੀ ਸਕਦੇ ਆ। ਤੇ ਬਾਕੀ ਐਸ ਕਰਾ ਓ ਬੱਲੇ।
ਇਕੱਠੇ ਹੀ। ਕਰਦਾ ਦੋ ਇਕੱਠੇ ਹੀ।
ਹਾਂਜੀ ਮਿੱਤਰੋ, ਚੈੱਕ ਕਰੋ ਇੱਕ ਵਾਰ ਭਗਾਨੇ ਭਗਾਨੇ ਹਲੇ ਉਹ ਦੇ ਇੱਥੋਂ ਤੇ ਫਟ ਗਿਆ ਇੱਕ, ਤੇ ਆਪਣੇ ਬੰਦੇ ਡੇ ਪੂਰੇ ਜੋਰਾਂ ਸ਼ੋਰਾਂ ਨਾਲ ਵਸਾਉਣ।
ਅੱਧ ਵੀ।
ਫਲਾ ਲਓ ਇੱਕ ਵਾਰੀ ਪੂਰੇ। ਉਹ ਚਾਹ ਪੀ ਜਾਂਦੀ, ਚਾਹ ਮੰਗਣ ਵਾਲੀ। ਚੱਲ ਚੱਲ, ਜਲਦੀ ਕਰ। ਲੋ ਵੀ ਮਿੱਤਰੋ, ਕਰੋ ਟਾਈਮ ਲੈਸ ਇੰਜੋਏ। ਰੋ ਲਓ ਵੀ ਮਿੱਤਰੋ, ਇੱਕ ਵਾਰੀ ਕਰਿਓ ਚੈੱਕ। ਐ ਭਗਾਨੇ ਭਗਾਨੇ ਹੋਏ ਪਏ ਕਹਿੰਦੇ ਮੇਰੇ ਮਿੱਤਰੋ। ਠੀਕ ਆ, ਓਕੇ ਲੱਗਣ ਦੇ। ਕਿੰਨੇ ਜੱਸੀ ਪੂਰੇ?
ਪਚਵੰਜਾ।
ਪਚਵੰਜਾ। ਮਿੱਤਰੋ ਸਾਨੂੰ ਨਾ ਧੋਖਾ ਹੋ ਗਿਆ, ਥੋੜੇ ਵਿੱਚੋਂ ਫਟ ਫੁੱਟ ਗਏ ਆ ਤੇ ਬਾਕੀ ਪੂਰੇ ਓਕੇ ਲੱਗਣ ਦੇ ਨਾ। ਹਾਂਜੀ, ਹੁਣ ਮੈਂ ਬਸ ਹਵਾ ਮਿੱਤਰੋ ਪੂਰੀ ਸਿਰਾ ਚੱਲਣ ਦੀ।
ਹਵਾ ਵੀ ਬੜੀ
ਬਾਕੀ ਦੇ ਮੈਂ ਵਾਲਾ ਚੈੱਕ ਕਰਦੇ ਜਿੱਦਾਂ ਵਾਲ ਹੀ ਲੈਂਦੇ ਆ ਉੱਪਰ ਕਿੱਦੋਂ ਵੇਖੇ ਤੇ ਵੇਖੋ ਹਵਾ ਪੂਰੀ ਓਕੇ। ਚਾਹੇ ਤੇ ਉਹ ਵਾਲਾ ਲਾਵਾਂਗੇ ਨਾ, ਚਾਹੇ ਤੇ ਉਹ ਵਾਲੀ ਤਲਾਵਾ ਪਾਓ ਮਿੰਟੋ ਮਿੰਟ ਉਹਨੂੰ। ਠੀਕ ਆ, ਤੂੰ ਤੂੰ ਪਾ ਜੱਸੀ, ਵਧੀਆ ਜੀ ਪਾਈ। ਠੀਕ ਆ, ਓਕੇ ਰਿਪੋਰਟ ਕਰਦੀ ਆ। ਤੇ ਲੋ ਵੀ ਮਿੱਤਰੋ ਨਾ ਉਹ ਕੀ ਆਂਦੇ ਆ ਯਾਰ, ਕੀ ਆਂਦੇ ਉਹਨੂੰ, ਤਲਾਵਾ ਪਾ ਕੇ ਫਿਰ ਮਿਲਦੇ ਤੁਹਾਨੂੰ। ਧੁੱਪ ਯਾਰ ਬਹੁਤ ਜ਼ਿਆਦਾ, ਚੈੱਕ ਕਰੋ ਸੂਰਜ, ਸਿਆਲ ਨਹੀਂ ਆਉਂਦਾ, ਪਤਾ ਨੀ ਕੀ ਗੱਲ ਆ। ਬਾਕੀ ਯਾਰ ਜੇ ਤੁਸੀਂ ਜੇ ਇਹਦੀ ਕਹਿਣਾ ਬਸ ਤੁਸੀਂ ਯਾਰ ਆਹ ਵਲੋਗ ਨੂੰ ਸਪੋਰਟ ਕੀਤੀ ਪੂਰੀ, ਓਕੇ ਰਿਪੋਰਟ ਵਾਲਾ ਪਿਆਰ ਦਿੱਤਾ, ਤੇ ਫਿਰ ਆਪਾਂ ਕਿੰਨੇ ਲਿਆਵਾਂਗੇ?
ਧੁੱਪ ਲੱਗਦੀ ਰਹਿੰਦੀ ਆ, ਮੀਂਹ ਨਹੀਂ ਆਉਂਦਾ।
ਸੌ ਬਲੂਨ ਲਿਆਵਾਂਗੇ ਪੂਰੇ। ਠੀਕ ਆ, ਯੈਸ ਕਰਾ ਦੇ ਪੂਰਾ ਕੋਠਾ ਭਰ ਦਾਂਗੇ। ਤੇ ਬਸ ਹੁਣ ਮੈਂ ਮਿੰਟੋ ਮਿੰਟ ਰੈਡੀ ਸ਼ੈਡੀ ਕਰਾਂ ਕੰਮ ਤੇ ਫਿਰ ਤੁਹਾਨੂੰ ਦਿਖਾਉਣਾ। ਜੁੜੇ ਰਹੋ ਵਲੋਗ ਦੇ ਨਾਲ, ਵਧੀਆ ਲੱਗੂ ਲਾਈਕ ਕਮੈਂਟ ਕਰ ਦਿਓ। ਤਲਾ ਚੈੱਕ ਕਰਿਓ, ਦਿਖਾਈਓ ਕਿੱਡੀ ਹੈ। ਓਏ ਕਿੱਡੀ ਹਾਰੀ ਇੱਥੋਂ ਲੈ ਕੇ ਆਹ ਜੇ ਡੋਰ। ਓਏ ਗੱਲ ਨਾ ਕਰ, ਤਾਂ ਕਰੀ ਇੱਕ ਵਾਰੀ ਵੇ ਕਿੱਡੀ ਹਾਰੀ ਪਾਤੀ। ਕੋਈ ਨੀ, ਚੱਲ ਕਰ ਇਹਨੂੰ। ਆਲਾ ਵਲੋਗ ਬਣਾ, ਮੈਂ ਕਰਦਾ ਹੈਂ ਆਲਾ ਵਲੋਗ ਵੀ ਮਿੱਤਰੋ।
ਛੇ ਤਵਾ, ਛੇ ਤਵਾ, ਛੇ ਤਵਾ।
ਆਰ ਕੀ ਥੋੜਾ ਕੈਮਰਾਮੈਨ ਨਾ ਮਾਰਾ ਬਾਰੇ, ਕੋਈ ਨਹੀਂ ਮਾਰਾ ਐਡਜਸਟ ਕਰ ਲਿਓ। ਠੀਕ ਆ, ਚੱਲ ਬਣਾ ਲਾ ਪਰ ਲਿਆਓ ਫਿਰ ਆ ਇੱਧਰ।
ਲਓ ਵੀ ਮਿੱਤਰੋ, ਪਤੰਗ ਚੜ੍ਹਨ ਲੱਗੀ ਆਪਣੀ।
ਹਾਂਜੀ, ਆਓ ਤੇ ਕੋ ਜਿਹੜੀ ਧੁੱਪ ਯਾਰ ਵੀ ਤਾਂ ਤਲਾਂ ਹੀ ਬੜੀ ਪਾਤੀ ਵੱਡੀ ਹੈ।
ਲਓ ਵੀ ਮਿੱਤਰੋ, ਪਤੰਗ ਵੱਜ ਗਈ ਆਪਣੀ। ਓਏ ਦੇਖੀ ਓ। ਲਓ ਵੀ ਮਿੱਤਰੋ, ਏਦਾਂ ਤੇ ਚੜ੍ਹਨੀ ਡਈ, ਹੁਣ ਕੰਨੀ ਦੇ ਕੇ ਚੜਾਉਣ ਲੱਗੇ ਆ। ਉਹ ਵੇਖੋ ਮਿੱਤਰੋ ਗੁੱਡਾ, ਉਹ ਦਿਖਣ ਨੀ ਡਿਆ ਗੁੱਡਾ, ਉਹ ਵੀ ਦੀਦੀ ਨੇ ਫੜਿਆ।
ਜਾਂਦੇ ਜਾਂਦੇ
ਚਲੋ ਹੁਣ ਚੜਾਉਨੇ ਆ।
ਕਰਦੇ
ਦੇਖੋ ਕੰਨੀ ਦੇ ਲੱਗੀ ਜੇ। ਓਏ ਚੜ ਗਿਆ, ਚੜ ਗਿਆ, ਚੜ ਗਿਆ।
ਆ ਕਹਿ ਜਾਈ ਜਾਂਦਾ। ਵਧਾ ਲਈਏ ਆਵਾਜ਼ ਇਹਨੂੰ, ਫੇਰ ਬੰਦ ਹੋਣਾ ਨਾਲ ਹਵਾ ਲੱਗ ਗਿਆ ਨਾ ਇੱਕ ਵਾਰੀ ਕਿੱਦਾਂ ਕਿ ਆਰ ਲਾਦਾ ਯਾਰ ਚੱਲਦਾ।
ਹਾਂਜੀ। ਹਮ। ਆਓ ਵੀ ਮਿੱਤਰੋ,
ਲੋ ਲੋ ਵੀ ਮਿੱਤਰੋ, ਫਾਈਨਲੀ ਹੁਣ ਆਪਣਾ ਲੱਗੇ ਖੋਲਣ ਸਿਸਟਮ ਖੋਲ ਦੇਗਾ।
ਖੋਲ।
ਖੋਲ ਚੈੱਕ ਹੁਣ।
ਆਏ ਹਾਏ। ਲਓ ਵੀ ਮਿੱਤਰੋ, ਜਾਂਦੇ ਵਗਾਲੇ।
ਓ ਯਾਰ ਉਹ ਕੰਮ ਹੋ ਗਿਆ ਇਹਨਾਂ।
ਚੱਲ ਕੋਈ ਨੀ, ਅਗਲੇ ਵਲੋਗ 'ਚ ਪੂਰੀ ਸੈਟਿੰਗ ਕਰਾਂਗੇ।
ਹਵਾ ਹੀ ਬੜੀ ਆ। ਖੋਲ ਦੇ ਯਾਰ, ਉਹ ਕੀ ਕਰਨ ਦਾ। ਲੈ ਲੋ ਵੀ ਮਿੱਤਰੋ, ਰੋਜੋ ਰੋਜਾ
ਉਹ ਚੈੱਕ ਕਰੋ, ਵਗਾਨੇ ਜਾਂਦੇ ਇੱਕ ਨਾਲ। ਫੜ ਵੇ।
ਆਏ ਸਰਦੇ ਸਰਦੇ ਸਰਦੇ।
ਅਰਸੇ ਕਿੱਦਾਂ ਰੇ, ਕੀ ਹਾਲ ਚਾਲ ਹੈ? ਉਹ ਵੀ ਮਿੱਤਰੋ
ਓਏ ਆ ਤਾਂ ਉੱਥੇ ਬੰਨੀ ਗੱਟੂ ਲਾਗੇ, ਗੱਟੂ ਲਾਗੇ ਬੰਨ ਗਾ। ਵਲੋਗ ਬੰਦ ਕਰ ਦੇ।
ਕਰ ਦੇ ਬੰਦ।
ਲਓ ਵੀ ਮਿੱਤਰੋ, ਚੈੱਕ ਕਰੋ ਇੱਕ ਵਾਰੀ। ਓਏ ਹੋਏ, ਲੱਗਣ ਦਾ ਬੰਨ ਗਾ, ਬੰਨ ਗਾ, ਕੱਸ ਪਾ ਕੇ ਬੰਨੀ ਪੂਰੀ।
ਲੈ ਵਾ ਕਿੱਥੇ ਲੈ ਲਿਆ ਲਿਆ ਫੜਾ ਦੇ।
ਲਓ ਵੀ ਮਿੱਤਰੋ, ਇੱਕ ਵਾਰੀ ਚੈੱਕ ਕਰੋ, ਹਵਾੜਾ ਬੜਾ ਹੋ ਗਿਆ ਯਾਰ ਸਿਸਟਮ
ਲੋ ਓਹੇ, ਗੁੱਡਾ ਬਹੁਤ ਘੈਂਟ ਲੱਗਾ ਡਿਆ ਜੋ ਆਈ।
ਹੈ, ਲੱਗਣ ਦਾ ਪੂਰਾ ਘੈਂਟ।
ਹਾਂ
ਓਏ ਹੋਏ, ਫੜੀ ਲੈ, ਮੈਂ ਉੱਧਰ ਜਾ ਕੇ ਦਿਖਾਵਾਂ। ਇੱਧਰ ਲੰਘ ਅੱਗੇ ਆਓ ਤਾਂ ਗਾੜੀ ਉੱਤੇ ਚੈੱਕ ਕਰੋ ਮਿੱਤਰੋ, ਇੱਕ ਚੱਕ ਚੈੱਕ ਕਰੋ। ਓਏ ਹੋਏ ਹੋਏ ਹੋਏ,
ਆ ਤਾਂ ਨਹੀਂ ਜਾਂਦਾ ਹੀ ਗੁੱਡਾ
ਆਏ ਮੈਥਿਓ, ਲੱਗਣ ਦਾ ਅਸਤਰ
ਪੂਰਾ ਪੂਰਾ।
ਸੇ ਗੁੱਡੀਆਂ ਬਣ ਗਈਆਂ। ਰਾਧਿਕਾ, ਆਪ ਲੋਗ ਬਣਾਈ ਉੱਥੇ ਗੁੱਡਿਆਂ ਦਾ ਤਾਂ ਮੈਂ ਆਈ ਉਹਨਾਂ ਤੇ ਉੱਥੇ ਬੰਨਾ। ਲੋ ਵੀ ਮਿੱਤਰੋ, ਤੁਹਾਡੇ ਕਰਕੇ ਕੀ ਕੀ ਨਹੀਂ ਕਰਨਾ ਪੈਂਦਾ ਕੰਧਾਂ ਤੱਕ। ਚੈੱਕ ਕਰੋ ਇੱਕ ਵਾਰੀ, ਲੱਗਣ ਦਾ ਪੂਰਾ ਸਿਰਾ। ਓਏ ਵਧਾ ਥੋੜਾ ਜਿਹਾ। ਆਹੋ, ਓਏ ਓਏ ਹੋਏ ਹੋਏ ਮਿੱਤਰੋ, ਅਗਲੀ ਵਾਰੀ ਬਾਕੀ ਯਾਰ ਵਲੋਗ ਨੂੰ ਲਾਈਕ ਕਮੈਂਟ ਕਰ ਦਿਓ, ਅਗਲੀ ਵਾਰੀ ਸੌ ਬਹਾਨਾ ਲਿਆਵਾਂਗੇ ਤੁਹਾਨੂੰ।
ਉਹਨੂੰ ਮੁੰਡਿਆ ਵਾ।
ਅੱਛਾ, ਇੱਧਰ ਹੀ ਮੇਰਾ ਹੀ ਬਣਾਉਣਾ ਫਿਰ।
ਮੈਂ ਜਾਵਾਂ ਅੱਗੇ।
ਨਹੀਂ, ਗੁੱਡੇ ਦਾ ਬਣਾ ਤੂੰ, ਚੈੱਕ ਕਰ ਇੱਕ ਵਾਰੀ।
ਆਏ ਆਏ ਨਾ ਦੌੜਿਆ ਹੋਣਾ ਹਨਾ।
ਇੱਧਰ ਦਿਖਾਈ, ਇੱਧਰ ਕਰੀ ਲੱਗੇ। ਮਿੱਤਰੋ, ਸਾਰੇ ਵੇਖਦੇ ਲਾਗੇ ਸਾਗੇ, ਪੂਰਾ ਔਕਾ ਵਿਕਮ ਕਰਾਤਾ। ਆਏ ਹਾਏ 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 ਹਾਏ, ਲੱਗਣ ਦੀ ਅਸਤਰ।
ਨਿਕਲ ਗਈ, ਨਿਕਲ ਗਈ।
ਆਇਆ ਇੱਧਰ, ਤੋਰਦੀ ਆ ਫਿਰ। ਨਹੀਂ ਵਧਣ ਨਹੀਂ ਰਹੀ, ਤੋਰਦੀ ਆ ਫਿਰ। ਪੇਚੇ ਪੂਚੇ ਲਾਈਏ, ਹੋਰ ਕੀ ਕਰਨਾ ਇਹਨੂੰ, ਤੇ ਇਦਾਂ ਥੋੜਾ ਚੜਾ ਛੱਡਣਾ ਵਾ। ਲਓ ਵੀ ਮਿੱਤਰੋ, ਹੁਣ ਆਪਾਂ ਇੱਧਰ ਤੋਰਾ ਕਰ ਲਈ ਫਿਰ ਇੱਥੋਂ ਵਧਾਈ ਛੱਡਣਾ ਦੇ।
ਲਓ ਵੀ ਮਿੱਤਰੋ।
ਮਿੱਤਰੋ, ਨਿਆਣਿਆਂ ਨੂੰ ਦੇ ਦਿੰਦੇ, ਇਦਾਂ ਕਰਦੇ ਆ। ਆ ਲਾ ਉਹਨਾਂ ਨੂੰ ਫੜਾ ਦੇ, ਉਹਨਾਂ ਨੂੰ ਦੇ ਦੇ। ਮਿੱਤਰੋ, ਸਾਰੇ ਪਾਸੇ ਨਾ ਧਿਆਨ ਨਾਲ ਪਾੜ ਜਾਣੇ, ਪਾੜ ਜਾਣੇ, ਲੈ ਜਾ ਇੱਧਰ, ਦੇ ਦੇ ਸਾਰੇ ਉਹਨਾਂ ਨੂੰ।
ਚਲੋ ਵੀ।
ਲੋ ਵੀ ਮਿੱਤਰੋ, ਆਪਾਂ ਦੇ ਤੇ ਨਿਆਣਿਆਂ ਨੂੰ ਦਿਖਾਈ। ਮਿੱਤਰੋ, ਉਹ ਕੋ ਵਧਣ ਨਹੀਂ ਡਈ, ਨਹੀਂ ਕਾਏ ਜੋਗੇ ਤੁਸੀਂ ਹੈ। ਹੌਲਾ ਕਰ ਲੈ ਲਾ ਕੇ ਫਿਰ। ਮਿੱਤਰੋ, ਨਿਆਣੇ ਕਿੱਦਾਂ ਹੁੰਦੇ ਭੱਜੇ ਭੱਜੇ। ਰਹਿਣ ਦੇ, ਰਹਿਣ ਦੇ, ਕੋਈ ਨਹੀਂ। ਨਹੀਂ ਰੰਨਿਆ, ਵੇਖ ਲੈ ਕਿੰਨੇ ਹੀ ਰਾਤ ਦੇ ਸਿਰ 'ਚ। ਲਓ ਵੀ ਮਿੱਤਰੋ, ਉਧਰ ਚੈੱਕ ਕਰੋ। ਓਏ ਲਾਲਾ ਭਾਰਾ ਵਾ ਤੇ ਲਾਲਾ। ਲਓ ਮਿੱਤਰੋ, ਇਹਨਾਂ ਲਾਉਨੇ ਪੇਚੇ ਹੁਣ।
ਉਹ ਮਿੱਤਰੋ ਵੇਖੋ, ਗੁੱਡੇ ਨੂੰ ਛਾਪ ਆ ਗਈ, ਤਲਾਂ ਹੀ ਖੁੱਲ ਗਈ, ਤਲਾਂ ਹੀ ਖੁੱਲ ਗਈ ਆ।
ਕੀ ਆ ਗਿਆ ਉਹਨੂੰ, ਕੀ ਪੈ ਗਿਆ ਵਾ? ਉਹ ਲੈ, ਕੀ ਪਤਾ ਤਲਾਕ ਵੱਲ ਕੀ ਲੱਗਦਾ ਹਨਾ।
ਉਧਰ ਦੇਖੋ, ਵੱਖਰੀ ਆਪਣੀ ਆਪਣੀ ਦਿਸ਼ਾ ਬਣਾ ਕੇ ਤੁਰੀ ਜਾਣ ਡਿਆ ਗੁੱਡਾ।
ਲੈ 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 ਲੈ, ਆਹੀ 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 ਆਹੀ, ਉਧਰ ਵੇ, ਉਧਰ ਵੇ।
ਇੱਧਰ ਖੱਬੂ, ਇੱਧਰ ਖੱਬੂ।
ਇੱਧਰ ਹੋ ਕੇ ਬਣਾ, ਇੱਧਰ ਹੋ ਜਾ।
ਆ ਗਈ, ਆ ਗਈ, ਆ ਗਈ।
ਇੱਧਰ, ਇੱਧਰ, ਇੱਧਰ ਹੋਰ ਹੋ ਜਾ।
ਆ ਗਈ, ਆ ਗਈ।
ਇਹ ਇਹ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ। ਇਹਨੂੰ ਲਾ ਹੀ ਦੇਣਾ ਹੁਣ, ਵਧਾਉਣਾ ਹੀ ਨਹੀਂ ਇਹਨੂੰ, ਦੂਜਾ ਵਧਾਉਣੇ ਹਰਾ।
ਉਹ ਜੋ ਹਰਾ।
ਹਾਂ, ਮੌਤ ਪੈ ਗਈ ਇਹਨੂੰ, ਗੱਸ ਪੈ ਗਈ, ਗੱਸ ਗੱਸ ਪੈ ਗਈ ਇਹਨੂੰ, ਗੱਸ।
ਹੈਗੀ, ਹੈਗੀ ਆਪਣੇ ਆਪਣੇ ਹੱਥ 'ਚ ਹੀ।
ਲੈ ਲੈ, ਉਹ ਕਿੱਡਾ ਵਧੀਆ ਆਉਂਦਾ, ਲੈ ਲੈ ਲੈ।
ਕੀ ਉੱਤੇ ਸਿਰ ਚੜ ਗਈ ਲੱਗਦਾ ਡੋਰ ਹੋਵੇ।
ਸਿਰ ਚ ਨਹੀਂ ਅੜਦੀ, ਵੱਲ ਗਈ ਏ।
ਤਲਾਂ ਖੁੱਲ ਗਈ ਆ, ਤਲਾਂ ਹੀ ਖੁੱਲ ਗਈ ਜੇ।
ਪਾਣੀ ਕਿਹੜੇ ਬੇਕਾਰ ਬੰਦੇ ਨੇ ਪਾਈ ਉਧਰ, ਬੂਥਾ ਕਰਦੇ ਉਹਦਾ।
ਨਹੀਂ, ਮੈਂ ਨਹੀਂ ਪਾਈ।
ਹੂੰ, ਇਹ ਐਂਡਰੋਇਡ ਵਾ।
ਧਿਆਨ ਯਾਰ ਹੁਣ।
ਲੋ ਵੀ ਮਿੱਤਰੋ, ਇੱਧਰ ਕਰ, ਇੱਧਰ। ਲੋ ਵੀ ਮਿੱਤਰੋ, ਹੁਣ ਉਹਨੂੰ ਪਾਓ ਤਲਾਵਾ ਹਰੇ ਨੂੰ, ਉਹ ਵਧਾਉਨੇ ਆ ਕੱਟੋ ਲੋਕ ਤੇ ਦਿਖਾ ਦੇਣੀ
ਤੇ ਮਿੱਤਰੋ, ਉਹ ਗੁੱਡੀ ਲਾ ਲਈ ਥੱਲੇ, ਉਹ ਪਈ ਸਾਈਡ ਤੇ। ਹੁਣ ਵਾਢਾਂਗੇ ਗ੍ਰੀਨ ਕਾਈਟ, ਉਹ ਲਿਸ਼ਕਣੇ ਨਾਲ ਲਾਵਾਂਗੇ ਪੇਚਾ, ਉਹ ਲਿਸ਼ਕਣੇ ਨਾਲ।
ਦੇ ਜਾਂ ਕੰਨੀ ਦੇ ਉੱਥੇ ਜਾ ਕੇ।
ਤੇ ਫਿਰ ਤੁਹਾਨੂੰ ਦਿਖਾਉਨੇ ਹੁਣ ਚੜਾ ਲਈਏ ਕਰਦੇ ਆ।
ਧੁੱਪ ਬੜੀ ਆ।
ਧੁੱਪ ਹੁਣ ਆਪੇ ਨੂੰ ਧੁੱਪ ਮੰਗਦਾ। ਇੱਧਰ ਹੋਣਾ ਵੀ ਚੜ ਚੱਲਾ। ਹੁਣ ਵੇਨੇ ਆ ਆਪਣੀ ਜਾਂਦੀ ਆ ਤੇ ਉਹਨਾਂ ਦੀ ਜਾਂਦੀ ਆ।
ਲੋ,
ਜੁੜੇ ਰਹੋ ਵਲੋਗ ਨਾਲ। ਗੁੱਡੀ ਪਾੜ ਗਈ ਹੈ ਮਿੱਤਰੋ।
ਗੁੱਡਾ ਵੀ ਘੁੰਮੂ।
ਗੁੱਡਾ ਵੀ ਨਾਲੇ ਘੁੰਮੂ ਐ,
ਨਹੀਂ ਨਹੀਂ, ਠੀਕ ਵਾ, ਠੀਕ ਵਾ, ਬਸ ਪਾਟ ਗਿਆ, ਪਾਟ ਗਿਆ।
ਆਪਣਾ ਚੜਾਉਣ ਵਾਲਾ ਹੀ ਘੁੰਮੂ ਐ।
ਨਹੀਂ ਨਹੀਂ, ਤੇ ਪੱਲਾ ਤੇ ਪਾਓ ਪਈ ਜੋੜੀ ਆ। ਮੰਮਾ ਕਿੱਥੋਂ ਕਿੱਥੋਂ ਪਾਤਾ ਵਾ
ਆ ਗੁੱਡਾ ਲੱਗਾ ਜਣ ਜੁੜਨ
ਯੂਰੇ।
ਜੁੜਨ ਆ। ਇੱਥੋਂ ਕਰਤਾ ਜੇ ਕੰਮ ਖਰਾਬ, ਇੱਥੋਂ ਵੀ, ਇੱਥੋਂ ਵੀ।
ਉਹ ਇੱਥੋਂ ਵੀ, ਇੱਥੋਂ ਵੀ।
ਗੁੱਡੀ ਗੱਡੀ ਜੋੜ ਕੇ ਤੇ ਚੜਾ ਤੀ। ਹੁਣ ਵੇਨੇ ਆ ਚੜਦੀ ਆ ਕਿ ਨਹੀਂ।
ਕਰੂਗੀ ਇਹਨੇ ਉੱਥੇ ਜਾ। ਇਹ ਦੋ ਹੀ ਬੜੀ ਫਸੀ ਮੇਰੇ ਪੈਰਾਂ 'ਚ।
ਅੰਨੇ ਬਾਤ ਲਾਈ ਜਾਣਾ ਸੀਗਾ।
ਇਹਦਾ ਵਾਰੀ ਕੀ ਗੰਦੀ ਆ ਲੈ।
ਆਹ ਦੂਜੇ ਗੁੱਡੇ ਤੇ ਹਵਾ 'ਚ ਲੱਗੇ ਸਾਰੇ ਹੋਵੇ, ਆਪਣੀ ਨਹੀਂ ਹੋਣ ਲੱਗੀ। ਇੱਧਰ ਆਪਣਾ ਬੰਦਾ ਡਿਆ ਚੜਾਉਣ ਤੇ ਚੜ ਗਈ ਗੁੱਡੀ।
ਵਾਹ ਚੜੀ ਹਵਾ, ਚੈੱਕ ਕਰੋ ਮਿੱਤਰੋ, ਲੋਹੜੀ ਦੀ ਏਦਾਂ ਵਗਦੀ ਰਹੀ ਤਾਂ ਓਕੇ ਰਿਪੋਰਟ ਕਰਾ ਦਾਂਗੇ ਕਹਿੰਦੇ। ਆਹ ਕਿੰਨੇ ਗੰਢ ਆਇਆ, ਕਿਹਦੀ ਮੌਤ ਆਈ ਆ ਇਹ?
ਇਹ ਤੇਰੀ ਆਈ, ਤੇਰੀ ਆਈ।
ਮੈਂ ਕਦੋਂ ਬੰਨਿਆ ਇਹ?
ਜਦੋਂ ਜਦੋਂ ਗੁਬਾਰੇ ਤੋੜੇ, ਜਦੋਂ ਗੁਬਾਰੇ ਤੋੜੇ।
ਅੱਛਾ, ਗੁੱਡਾ ਇਹ ਕਹਿੰਦਾ ਲੈ ਤੈਨੂੰ ਆਵੇ ਚੰਗਾ ਭਲਾ ਤੇ ਹੈਗਾ ਉਧਰ ਵੇ।
ਤੇਰੇ ਵਰਗਾ, ਤੇਰੇ ਵਰਗਾ, ਤੇਰੇ ਵਰਗਾ। ਤੂੰ ਚੰਗਾ ਭਲਾ ਨਹੀਂ ਹੈ
ਅੱਛਾ ਅੱਛਾ, ਚਲੋ।
ਮਿੱਤਰੋ। ਨਿਕਾਲੀ ਸਾਨੂੰ ਨੀ ਜਿੰਨੀ ਉਹ ਗੁੱਡੇ ਨੂੰ ਪਿੱਛੇ ਛੇਤੀ ਪੇਚਾ ਲਾਈਏ।
ਘੁੰਮ ਨਹੀਂ ਡਿਆ ਯਾਰ ਆਪਣਾ, ਉਹ ਪਰੇ ਹੀ ਨਾ ਗਿਆ।
ਆਪਣਾ ਗੁੱਡਾ ਭਾਰਾ ਵਾ।
ਹੈਂ, ਭਾਰਾ ਨੀ ਲਿਫੰਦਾ ਵਾ ਉਹ ਲੈ।
ਏਦਾਂ ਇਹਦੀ ਨਾ ਤਲਾਂ ਖੋਲ। ਤੈਨੂੰ ਮੈਂ ਉਦੋਂ ਤੈਨੂੰ ਉਦੋਂ ਕਿਹਾ ਸੀ ਜਦੋਂ ਮੈਂ
ਮੈਨੂੰ ਲੱਗਦਾ ਖੋਲੀ ਗਈ ਆ। ਨਹੀਂ ਨਹੀਂ ਖੁੱਲੀ।
ਇੱਕ ਹੀ ਤਲਾਂ ਵਾਲੀ।
ਆ ਨਹੀਂ ਯਾਰ, ਤਾਂ ਮੈਂ ਸ਼ੀਸ਼ੇ ਮੂਹਰੇ
ਚਲ ਗਿਆ, ਚਲ ਗਿਆ, ਘੁੰਮ ਘੁੰਮ ਗਿਆ।
ਬਣਾ ਦੇ ਹੈ ਦਿਖਾਈ ਪਿੱਛੇ ਬੋਲੀ ਵੀ ਜਾ ਕਰ।
ਹੱਥ ਵਰਦਨ ਦੇ ਆ।
ਗੱਟੂ ਕਿੰਨਾ ਕੁ ਹੋਊਗਾ ਵੇ?
ਗੱਟੂ ਨਹੀਂ ਮੁੱਕਦਾ, ਗੱਟੂ ਵੇ ਤੈਨੂੰ ਗੱਟੂ ਦੀ ਆਸ।
ਮਿੱਤਰੋ, ਇੰਨਾ ਨਿਆਣੇ ਦਾ ਗੱਟੂ ਦਾਦੇ ਇੱਕ ਵਾਰੀ ਵਲੋਗ ਵਿੱਚ।
ਗੱਟੂ ਤੇਰਾ ਵਾ ਕਿ ਤੇਰਾ ਕਿ ਉਹਦਾ ਵਾ?
ਮੇਰਾ।
ਤੇਰਾ ਉਹ ਹੀ ਪੈ ਗਈ ਪੇਚੇ ਹੁਣ।
ਆਓ ਇਹ ਪੈ ਗਈ, ਪੈ ਗਈ, ਪੈ ਗਈ।
ਹਜੇ ਨਹੀਂ ਪਿਆ, ਹਜੇ ਨਹੀਂ।
ਨਹੀਂ ਨਾ ਪਿਆ।
ਨਹੀਂ ਹਰੇ ਉਧਰ ਨੂੰ ਗੁੱਡਾ ਨਹੀਂ ਗਿਆ ਆਪਣਾ।
ਹਾਂਜੀ ਤੇ ਮਿੱਤਰੋ, ਇਹ ਲੱਗ ਗਿਆ ਜੇ ਪੇਚਾ ਢਿੱਲ ਰਾਤੀ ਇਹਨੇ ਉੱਤੇ ਗੁੱਡਾ।
ਉਹਨੇ ਉੱਤੇ ਰਾਤਾ ਹੀ
ਆਹ ਜਿਹੜਾ ਨੀਲਾ ਤੇ ਹਰਾ ਆਪਣਾ। ਤੇ ਹੁਣ ਵੇਨੇ ਆ ਕੀ ਰੰਗ ਲਾਉਂਦਾ ਸਾਡਾ ਗੁੱਡਾ।
ਦਾ ਬੜਾ ਗਿਆ ਵਾ।
ਐਂਡ ਡੋਰ
ਨਿਕਲ ਗਿਆ ਵਿੱਚ ਹਾਲੇ।
ਨਹੀਂ ਨਹੀਂ ਨਿਕਲਿਆ,
ਨਿਕਲ ਗਿਆ ਵਾ, ਨਿਕਲ ਗਿਆ ਵਾ, ਨਿਕਲ ਗਿਆ ਵਾ, ਨਿਕਲ ਗਿਆ ਵਾ।
ਨਿਕਲ ਨਹੀਂ ਨਿਕਲਿਆ। ਮੈਂ ਤੈਨੂੰ ਕਿਹਾ ਨਹੀਂ ਨਿਕਲਿਆ ਯਾਰ, ਮੈਂ ਤੈਨੂੰ ਕਿਹਾ।
ਨਿਕਲ ਗਿਆ ਵਾ।
ਉਹਦਾ ਗੁੱਡਾ ਵੇ ਆ ਤੇ ਸਿੱਧਾ ਜਾਣ ਡਿਆ ਵਾ।
ਪੱਕੀ ਗੱਲ ਆ
ਹਾਂ, ਵੇਖੀ ਹੁਣ ਉਹ ਦੌਰ ਤੋਂ ਰਖਾਉਂਦਾ ਉੱਤੇ।
ਯਾਰ। ਇਸ ਤਰ੍ਹਾਂ ਗੁੱਡਾ ਭਾਰਾ ਬੜਾ ਹੋ ਗਿਆ ਆਪਣਾ,
ਘੁੰਮਣ ਨਹੀਂ ਡਿਆ।
ਘੁੰਮਣ ਨਹੀਂ ਡਿਆ।
ਉਹ ਵੀ ਹੁਣ ਰੱਖਣ ਡਿਆ ਉਹ।
ਰਾਤੇ ਗਾ ਬਿਮਾਰੀ ਪੈ ਗਈ ਤੈਨੂੰ
ਇਹ ਥੱਲੋਂ ਦੀ ਬੱਲੇ ਖਿੱਚੀ ਨਹਾਉਂਦਾ ਹੀ।
ਤੇ ਤੈਨੂੰ ਪੈ ਗਿਆ, ਹੁਣ ਪਿਆ ਈ।
ਹਾਂ, ਹੁਣ ਪਿਆ।
ਹਾਂਜੀ ਤੇ ਮਿੱਤਰੋ, ਗਿਆ ਪੇਚਾ ਪੈ,
ਏ
ਗੁੱਡਾ ਆਪਣਾ ਗਿਆ ਲਿਫ।
ਪੇਚੇ ਵਧਣ ਦੇ ਆ।
ਨਹੀਂ ਪਿਆ, ਨਹੀਂ ਪਿਆ।
ਤੂੰ ਕਾਰੀਗਰ ਹੀ ਕਾਹਦਾ, ਤੈਨੂੰ ਪੇਚਾ ਲਾਉਣ ਦੀ ਨੀ ਜਾਚ।
ਭਰਾ, ਗੁੱਡਾ ਇੱਧਰ ਨੂੰ ਕਰੂਗਾ ਫੇਰ ਹੀ ਲਾਉਣਾ।
ਅੱਛਾ, ਤੂੰ ਵੀ ਦੱਸ ਕੋ ਕੀ।
ਬਸ ਕਰ ਲੰਬਾ।
ਗੁੱਡਾ ਇੱਧਰ ਨੂੰ ਕਰੂਗਾ ਫੇਰ।
ਮਿੱਤਰੋ, ਆਪਾਂ ਵੀ ਇਧਰ ਖਿੱਚ ਲਾ ਕੇ ਕਰ ਲੈਂਦਾ
ਚੱਲ ਚੱਲ ਹੁਣ
ਯੂ ਮਾਰ ਗਈ।
ਗੁੱਡਾ ਉਧਰ। ਇਹ ਹੁਣ ਲੱਗ ਗਿਆ ਜੇ ਪੇਚਾ ਉਹ ਰਾਤਾਂ ਨੇ ਤੇ।
ਉਹ ਫੇਰ ਕਰ ਲੈਂਦਾ।
ਨਹੀਂ ਨਹੀਂ, ਹੁਣ ਨਹੀਂ ਨਿਕਲਦਾ। ਉਹ ਗਿਆ ਹੀ ਆ
ਓ ਗਿਆ ਯਾਰ।
ਨਾਲ ਹੀ ਪਿਆ।
ਗੁੱਡਾ ਬਣਾ ਹੀ ਆਪਣਾ, ਗੁੱਡਾ ਬਣਾ ਹੀ।
ਗੁੱਡਾ ਭਾਰਾ ਹੈ।
ਹਾਂਜੀ।
ਹਾਂਜੀ,
ਹਾਂਜੀ।
ਯਾਰ ਲੱਥ ਕੇ।
ਮੂੰਹ ਚ ਕੀ ਪਾਇਆ ਈ? ਮੂੰਹ ਚ ਕੀ ਪਾਇਆ ਈ?
ਚਲੋ ਮਿੱਤਰੋ, ਲਾਗੇ ਛਾਗੇ ਸਾਰੀ ਪਤੰਗਾਂ ਲੱਥ ਗਈਆਂ, ਕੋਈ ਪਤੰਗ ਨਹੀਂ, ਬਸ ਆਪਣੀ ਬੁੱਕਾਂ ਦੀ ਉਹ ਚੈੱਕ ਕਰੋ। ਤੇ ਬਾਕੀ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਲਾਈਕ ਕਮੈਂਟ ਕਰ ਦਿਓ ਤੇ ਮਿਲਦੇ ਅਗਲੇ ਤਾਂ ਨੈਕਸਟ ਵਲੋਗ 'ਚ।
ਸਪੋਰਟ ਕਰਿਆ ਕਰੋ ਭਰਾ।
ਤੇ ਬਾਕੀ ਤੁਸੀਂ ਆਹ ਵਲੋਗ ਨੂੰ ਪਿਆਰ ਦਿੱਤਾ ਤੇ ਨੈਕਸਟ ਵਲੋਗ 'ਚ ਕਿੰਨੇ ਸੌ ਬਲੂਨ, ਹੰਡਰਡ ਬਲੂਨ ਦਾ ਟੱਪਾ ਬੰਨ ਕੇ ਇੱਥੇ ਚੜਾਵਾਂਗੇ। ਤੇ ਬਾਕੀ ਲਾਈਕ ਕਮੈਂਟ ਕਰ ਦਿਓ ਤੇ ਨੈਕਸਟ ਵਲੋਗ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਿਓ ਨਵੇਂ ਜਿੰਨੇ ਆਏ ਆ। ਤੇ ਬਾਕੀ ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ।